ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਭੰਗਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਇੱਕ ਦੋਸਤੋ ਘਰੇਲੂ ਮਾਲ ਦੇ ਵਿੱਚੋਂ ਇੱਕ ਮੱਝ ਤੁਹਾਨੂੰ ਦਿਖਾਉਣੀ ਆ ਸੇਲ ਦੇ ਲਈ, ਜਿਹੜੀ ਦੋਸਤੋ ਵਿਕਰੀ ਦੇ ਲਈ ਜਿਹੜੀ ਆ ਅਵੇਲੇਬਲ ਆ। ਸੋ ਕੋਈ ਚਾਹਵਾਨ ਵੀਰ ਆਣ ਕੇ ਤੁਸੀਂ ਤਸੱਲੀ ਕਰ ਸਕਦੇ ਜੇ, ਤਿੱਪ ਕੇ ਵੇਖ ਸਕਦੇ ਜੇ, ਕਿਉਂਕਿ ਪਸ਼ੂ ਜਿਹੜਾ ਦੋਸਤੋ ਗੱਭਣ ਆ, ਮੱਝ ਗੱਭਣ ਆ, ਠੀਕ ਆ ਜੀ। ਤੇ ਦਿਨ ਕਿੰਨੇ ਕੁ ਲੈਂਦੀ ਆ, ਕੀ ਰੇਟ ਭਾਅ ਪੜਤਾ ਦੋਸਤੋ ਰਹੂਗਾ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਜੇਕਰ ਦੋਸਤੋ ਬਿਲਕੁਲ ਨਾਲ ਨਾਲ ਪਿੰਡਾਂ ਦੀ ਗੱਲ ਕਰ ਲਈਏ, ਨਾਲ ਪਿੰਡ ਜਿਹੜਾ ਰਸੂਲਪੁਰ ਪਿੰਡ ਆ ਦੋਸਤੋ, ਇਹ ਵੀ ਲੱਗਦਾ, ਮੁੱਠਿਆਂ ਵਾਲਾ ਪਿੰਡ, ਗਜਲ ਤੇ ਤੂਤ ਬਿਲਕੁਲ ਜਿਹੜਾ ਦੋਸਤੋ ਨਾਲ ਲੱਗਦਾ ਪਿੰਡ ਆ, ਠੀਕ ਆ। ਕੋਈ ਵੀਰ ਜੇਕਰ ਦੋਸਤੋ ਹਰੀਕੇ ਪੱਤਨ ਤੋਂ ਆ ਰਿਹਾ ਤੇ ਪੱਟੀ ਮੋੜ ਤੋਂ ਵੀ ਤੁਸੀਂ ਸਿੱਧੀ ਵਿਜ਼ਿਟ ਕਰ ਸਕਦੇ ਜੇ। ਪੱਟੀ ਮੋੜ ਤੋਂ ਦੋਸਤੋ ਚੀਮਾ, ਬਰਵਾਲਾ, ਦੁੱਬਲੀ ਤੋਂ ਹੁੰਦੇ ਹੋਏ ਦੋਸਤੋ ਕੋਟ ਬੁੱਢਾ ਤੇ ਤੂਤ ਭੰਗਾਲੇ ਤੁਸੀਂ ਖਾਸ ਵਿਜ਼ਿਟ ਕਰ ਸਕਦੇ ਜੀ, ਠੀਕ ਹੈ ਜੀ। ਨਾਰਮਲ ਬਿਲਕੁਲ ਘਰੇਲੂ ਮਾਲ ਆ ਦੋਸਤੋ। ਅੱਗੇ ਕਿਸੇ ਵੀਰ ਵਪਾਰ ਦੀ ਲਾਈਨ ਦੇ ਵਿੱਚ ਕੋਈ ਲੈ ਕੇ ਜਾਣਾ ਚਾਹੂਗਾ ਤਾਂ ਵੀ ਦੋ ਪੈਸੇ ਤੁਹਾਨੂੰ ਦੇਊਗਾ। ਰੇਟ ਪੜਤਾ ਜਿਹੜਾ ਦੋਸਤੋ ਜੈਨੂਅਨ ਤੇ ਜਾਇਜ਼ ਹੋਊਗਾ। ਸੋ ਆਓ ਕਰਦੇ ਹਾਂ ਗੱਲਬਾਤ, ਪੂਰੀ ਡਿਟੇਲ ਆਪਾਂ ਲੈ ਲੈਂਦੇ ਆ ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਅੱਜ 29 ਸਤੰਬਰ ਨੂੰ ਦੋਸਤੋ ਇਹ ਆਪਾਂ ਅੱਜ ਕਵਰੇਜ ਕਰਦੇ ਪਏ ਆ, ਠੀਕ ਆ। ਤੇ ਬਾਕੀ ਗੱਲਬਾਤ ਤੁਸੀਂ ਕਰ ਲੈਣਾ, ਨੰਬਰ ਜਿਹੜੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੋ ਭਾਜੀ ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਮੇਰਾ ਨਾਮ ਹਰਜਿੰਦਰ ਸਿੰਘ ਜੀ, ਪਿੰਡ ਭੰਗਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ, ਠੀਕ ਹੈ ਜੀ। ਅੱਛਾ ਭਾਜੀ, ਜਿੱਦਾਂ ਕਿ ਆਪਾਂ ਪਹਿਲਾਂ ਜ਼ਿਕਰ ਕਰਤਾ ਵੀ ਪਸ਼ੂ ਆਪਣੇ ਘਰ ਦੇ ਹੀ ਆ।
ਘਰ ਦੇ ਪਸ਼ੂ ਆ ਜੀ ਬਿਲਕੁਲ।
ਠੀਕ ਆ।
ਹਾਂਜੀ।
ਤੇ ਇਹ ਮੱਝ ਦੀ ਆਪਾਂ ਜੇਕਰ ਆਪਾਂ ਗੱਲ ਕਰ ਲਈਏ ਤੇ ਵੀ ਇਹ ਸੂਏ ਕਿੰਨਵੇਂ ਸੂਏ ਕੀ ਹੋਣਾ?
ਇਹ ਜੀ ਤੀਜੇ ਸੂਏ ਆ ਜੀ।
ਠੀਕ ਹੈ ਜੀ।
ਬਿਲਕੁਲ ਤੀਸਰੇ ਸੂਏ ਆ।
ਹਾਂਜੀ।
ਉਦਾਂ ਭਾਵੇਂ ਵਪਾਰੀਆਂ ਕੋਲ ਤਾਂ ਹੁੰਦੀ ਤਾਂ ਉਹਨਾਂ ਦੇ ਦੂਸਰੇ ਵੀ ਕਹਿਣੀ ਸੀ, ਪਰ ਆਪਾਂ ਬਿਲਕੁਲ ਜੋ ਸੱਚ ਆ ਉਹ ਦੱਸਣਾ ਹੈ।
ਹਾਂਜੀ, ਜੀ।
ਤੇ ਤੀਸਰੇ ਸੂਏ ਆਪਣੇ ਘਰ ਦੀ ਮੱਝ ਆ, ਤੀਸਰੇ ਸੂਏ ਸੂਣਾ ਨੇ, ਦੋ ਸੂਏ ਅੱਗੇ ਆਪਣੇ ਘਰ ਦੇ ਵਿੱਚ ਸੂਈ ਆ।
ਜੀ। ਠੀਕ ਹੈ ਜੀ।
ਤੇ ਦੋਵੇਂ ਸੂਏ ਆਪਾਂ ਦੁੱਧ ਇਹਦਾ ਵਧੀਆ, ਮਤਲਬ ਪਹਿਲੇ ਸੂਏ ਤਾਂ ਚਲੋ ਥੋੜਾ ਬਹੁਤਾ ਹੁੰਦਾ, ਪਸ਼ੂ ਘੱਟ ਹੁੰਦਾ, ਦੂਸਰੇ ਸੂਏ ਜੀ ਇਹਦਾ 11-12 ਕਿਲੋ ਦੁੱਧ ਇਹਦਾ ਆਮ ਨਾਰਮਲ ਸੇਵਾ ਤੇ ਇਹਨੇ ਦਿੱਤਾ ਏ।
ਠੀਕ ਹੈ ਜੀ।
ਤੇ ਚਲੋ ਐਤਕੀ ਤਾਂ ਜੇ ਕੋਈ ਚੰਗੀ ਸੇਵਾ ਕਰੇ ਤੇ ਵਧੂਗੀ।
ਬਿਲਕੁਲ।
ਹਾਂ, ਤੀਜੇ ਸੂਏ ਆਣ ਕੇ ਪਸ਼ੂ ਬਣਦਾ ਵੈਸੇ ਸਹੀ ਤਾਂ।
ਅੱਛਾ ਜੀ, ਚਵਾਈ ਚਵੂਈ ਦੀ ਜਿਵੇਂ ਪਿਛਲੇ ਦੋ ਸੂਬਿਆਂ ਦੇ ਵਿੱਚ ਪੋਲੀ ਆ, ਵਧੀਆ ਚੰਗੀ ਚਵਾਈ ਆ?
ਬਿਲਕੁਲ ਸਾਫ ਸੁਥਰੀ ਚਵਾਈ ਆ, ਪੋਲੀ ਆ।
ਅੱਛਾ ਜੀ।
ਬਹੁਤ ਸੋਹਣਾ ਥਣ ਆ, ਯਾਨੀ ਕਿ ਚਵਾਈ ਇੱਕ ਨੰਬਰ ਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦਾ ਇਹਦੇ ਵਿੱਚ ਨੁਕਸਾ ਨਹੀਂ ਹੈਗਾ।
ਠੀਕ ਹੈ।
ਘਰ ਦੇ ਮਤਲਬ ਜੇ ਕੋਈ ਘਰੇ ਲਿਜਾਣ ਵਾਲਾ ਪਸ਼ੂ ਸਾਂਭਣ ਵਾਲਾ ਆਮ ਬੰਦਾ ਵੀ ਲੈ ਜਾਊਗਾ, ਉਹ ਵੀ ਬਹੁਤ ਵਧੀਆ ਘਰੇ ਰੱਖਣ ਵਾਲੀ, ਵਪਾਰੀ ਵੀ ਲੈ ਜਾਊਗਾ ਤਾਂ ਵੀ ਵਧੀਆ, ਜਿਹੜਾ ਕੋ ਲੈ ਕੇ ਜਾਊਗਾ ਕੋਈ 2-4 ਪੈਸੇ ਤੋਂ ਕਮਾਊਗਾ ਹੀ ਕਰਮ ਵਾਲੀ ਤੋਂ।
ਹਾਂਜੀ ਜੀ, ਬਿਲਕੁਲ।
ਹਾਂ,
ਅੱਛਾ ਭਾਜੀ, ਹੁਣ ਮੰਨ ਲਓ ਵੀ ਇਹ ਤੀਜੇ ਸੂਏ ਸੂਣੀ ਹੈ ਤਾਂ ਦਿਨ ਕਿੰਨੇ ਕੁ ਪਏ ਆ, ਮਤਲਬ ਕਿ ਦਿਨ ਪੂਰੇ ਹੋਣ ਦੇ ਵਿੱਚ ਕਿੰਨੇ ਕੁ ਦਿਨ ਪਏ ਆ ਘੱਟੋ ਘੱਟ?
ਇਹ ਜੀ ਲਗਭਗ 10-11 ਦਿਨ ਹੈਗੇ ਹੀ ਆ। 9 ਅਕਤੂਬਰ ਨੂੰ ਯਾਨੀ ਕਿ ਦਿਨ ਪੂਰੇ ਹੋ ਜਾਣੇ ਆ।
ਠੀਕ ਹੈ ਜੀ।
ਹਾਂ, ਕੋਈ 2 ਦਿਨ ਘੱਟ ਵੀ ਲੈ ਸਕਦੀ ਆ, ਵੱਧ ਵੀ ਲੈ ਸਕਦੀ ਆ, ਇਹ ਤਾਂ ਰੱਬ ਦੇ ਰੰਗ ਹੁੰਦੇ ਆ ਜੀ। ਥੋੜਾ ਬਹੁਤਾ ਇੱਕ ਦਿਹਾੜੀ ਡੰਗ ਦਾ ਅੱਗਾ ਪਿੱਛਾ ਹੋ ਵੀ ਜਾਂਦਾ ਕਈ ਤਰ੍ਹਾਂ।
ਬਿਲਕੁਲ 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 ਜੀ।
ਹਾਂਜੀ
ਸੋ ਬਾਕੀ ਆਪਾਂ ਥਣ ਤੁਹਾਨੂੰ ਜ਼ਰੂਰ ਇੱਕ ਵਾਰੀ ਨੇੜੇ ਤੋਂ ਦਿਖਾਉਣੇ ਆ ਜੀ।
ਹਾਂਜੀ ਹਾਂਜੀ,
ਆਹ ਦੇਖੋ ਜੀ। ਸੋ ਬਾਕੀ ਦੋਸਤੋ ਪਹਿਲੇ ਸੂਬੇ ਭਾਵੇਂ 9 ਲੀਟਰ 10 ਲੀਟਰ ਰਿਹਾ ਹੋਵੇ, ਵੀ ਦੂਜੇ ਸੂਬੇ ਜਿਹੜੀ ਚਵਾਈ ਆ 11 12 11 12 ਲੀਟਰ ਤੱਕ ਜਿਹੜੀ ਚਵਾਈ ਆ ਇਸ ਮੱਝ ਨੇ ਕਰਵਾਈ ਆ। ਤੇ ਇਸ ਵਾਰ ਜਿਹੜੀ ਦੋਸਤੋ ਥਰਡ ਟਾਈਮਰ ਆ, ਠੀਕ ਆ ਜੀ, ਤੀਸਰਾ ਸੂਬਾ ਜਿਹੜਾ ਦੋਸਤੋ ਸੂਣ ਵਾਲੀ ਆ। 10-9 ਅਕਤੂਬਰ ਨੂੰ ਜਿਹੜੇ ਦਿਨ ਪੂਰੇ ਆ, ਕੋਈ ਵੀਰ 2 ਦਿਨ ਉੱਪਰ ਸਮਝ ਸਕਦਾ, 2 ਦਿਨ ਹੇਠਾਂ ਉੱਪਰ ਜਿਹੜੇ ਦੋਸਤੋ ਬਿਲਕੁਲ ਪੂਰੇ ਕਰਕੇ ਸੂਪੂਗੀ, ਠੀਕ ਆ। 11 12 ਅਕਤੂਬਰ ਤੱਕ ਸੂਪੂਗੀ, ਹੋ ਸਕਦਾ ਵੀ 8 9 ਅਕਤੂਬਰ ਤੱਕ ਸੂਪੇ। ਲਾਏ ਪਈ ਆ ਵੀ ਅੱਜ 29 ਤਰੀਕ ਆ ਦੋਸਤੋ, ਤੇ 10 ਤੋਂ 12 ਦਿਨ ਤੁਸੀਂ ਆਈਡੀਆ ਰੱਖ ਕੇ ਜਿਹੜਾ ਇਸ ਮੱਝ ਦਾ ਸੌਦਾ ਕਰ ਸਕਦੇ ਜੀ, ਠੀਕ ਆ ਜੀ। ਹਾਈਟ ਦੀ ਗੱਲ ਕਰ ਲਈਏ ਦੋਸਤੋ, ਮੀਡੀਅਮ ਹਾਈਟ ਦੇ ਵਿੱਚ ਆ, ਅਡਰ ਕੁਆਲਿਟੀ ਚੰਗੀ ਬਣਾ ਲੂਗੀ, ਦਿਨਾਂ ਦੇ ਹਿਸਾਬ ਨਾਲ ਪਸ਼ੂ ਬਿਲਕੁਲ ਤਿਆਰ ਹੁੰਦਾ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ। ਬਾਕੀ ਸਿੰਗਾ ਸੁੰਗਾ ਦੀ ਬਣਤਰ ਤੁਸੀਂ ਵੇਖ ਲਓ, ਫੇਸ ਕੁਆਲਿਟੀ ਵੇਖ ਲਓ, ਠੀਕ ਆ ਜੀ, ਪਤਲਾ ਜਿਹਾ ਫੇਸ ਕੁਆਲਿਟੀ ਆ। ਬਾਕੀ ਦੂਜੇ ਬੰਨੇ ਵੀ ਇੱਕ ਵਾਰੀ ਆਪਾਂ ਹਿੱਕ ਕੇ ਤੁਹਾਨੂੰ ਵੀਰ ਜੀ ਉਧਰ ਬੰਨੇ ਤੁਸੀਂ ਹਿੱਕ ਦਿਆ ਜੀ ਮਾੜਾ, ਉਧਰੋਂ ਐਨੂੰ ਕਰ ਦਿਓ ਖੱਬੇ ਪਾਸੇ ਨੂੰ। ਤੇ ਆਹ ਦੇਖੋ ਜੀ। ਅੱਛਾ ਭਾਜੀ, ਮਤਲਬ ਕਿ ਚਵਾਈ ਚੁਬਈ ਬਿਲਕੁਲ ਪੋਲੀ ਤੇ ਇੱਕ ਸਾਰੀ ਵਰਦੀ ਰਹੀ ਆ।
ਬਿਲਕੁਲ ਬਹੁਤ ਵਧੀਆ ਜੀ, ਬਹੁਤ ਚਾਰੇ ਥਣ ਬਹੁਤ ਸੋਹਣੇ ਚਵਾਈ ਦੇ ਵਿੱਚ।
ਡਰਾਈ ਕੀਤੀ ਨੂੰ ਆਪਾਂ ਨੂੰ ਹੋ ਗਿਆ ਕੋਈ ਟਾਈਮ, ਕੋਈ 2.5-3 ਮਹੀਨੇ ਦੇ ਲਾਗੇ।
ਇਹਨੂੰ 3 ਮਹੀਨਿਆਂ ਤੋਂ ਜ਼ਿਆਦਾ ਚਿਰ ਹੋ ਗਿਆ ਜੀ, ਅਸੀਂ ਥੋੜਾ ਟਾਈਮ ਵੱਧ ਹੀ ਕਰ ਦਿੰਦੇ ਹਾਂ।
ਠੀਕ ਹੈ ਜੀ।
ਫਿਰ ਜੇ ਥੋੜਾ ਟਾਈਮ ਕਰੀਏ ਫਿਰ ਦੁੱਧ ਨਹੀਂ ਪਸ਼ੂ ਦਿੰਦਾ।
ਹੂੰ ਹੂੰ ਹੂੰ
ਜੇ 3 ਕੁ ਮਹੀਨੇ ਹੋ ਜਾਣ ਨਾ ਤੇ ਫਿਰ ਦੁੱਧ ਪਸ਼ੂ ਤਾਂ ਹੀ ਦਿੰਦਾ ਵਧੀਆ।
ਹੂੰ ਬਿਲਕੁਲ ਜੀ।
ਹਾਂਜੀ,
ਸੋ ਦੋਸਤੋ 3 ਮਹੀਨੇ ਦੇ ਬਿਲਕੁਲ ਨੀਅਰ ਅਬਾਊਟ ਜਿਹੜਾ ਸਮਾਂ ਹੋ ਗਿਆ, ਟਾਈਮ ਹੋ ਗਿਆ ਡਰਾਈ ਕੀਤੇ ਨੂੰ, ਠੀਕ ਆ ਜੀ। ਤੇ ਬਾਕੀ ਹੁਣ ਪ੍ਰੋਪਰ ਜਿਹੜੀ ਦੋਸਤੋ 8 10 ਦਿਨੀ ਗੱਲ ਕਰ ਲਈਏ, ਪੂਰੀ ਤਿਆਰੀ ਤੇ ਹੋਣੀ ਹੈ। ਤੇ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਨੰਬਰਾਂ ਤੇ ਸੰਪਰਕ ਕਰ ਸਕਦੇ, ਠੀਕ ਆ ਜੀ। ਤੀਜਾ ਸੂਆ ਜਿਹੜੀ ਇਹ ਮੱਝ ਸੂਣੀ ਹੈ। ਅੱਛਾ, ਇੱਕ ਭਾਜੀ ਇਹਦੀ ਡਿਮਾਂਡ ਕੀ ਰਹੂਗੀ, ਮੁੱਲ ਕੀ ਕਰਦੇ ਆ ਫਿਰ?
ਇਹਦੀ ਡਿਮਾਂਡ ਜੀ 65,000 ਰੁਪਈਆ ਕਰਦੇ ਆ।
65,000
ਹਾਂਜੀ, ਆਪਾਂ ਬਿਲਕੁਲ ਜਾਇਜ਼ ਹੀ ਡਿਮਾਂਡ ਕਰਨੀ ਆ, ਕੋਈ ਲੋਕਾਂ ਵਾਂਗੂ ਨਹੀਂ ਹੈਗਾ, ਵਪਾਰੀਆਂ ਵਾਂਗੂ ਵੀ 80 ਕਰਨਾ ਹੈ, 90 ਕਰਨਾ ਹੈ।
ਜੀ।
ਤਾਂ ਆਪਾਂ ਬਿਲਕੁਲ ਜਾਇਜ਼ ਜਾਇਜ਼ ਡਿਮਾਂਡ 65,000 ਰੁਪਈਆ।
ਠੀਕ ਹੈ ਜੀ।
ਤੇ ਚਲੋ ਜਿਹੜਾ ਕੋਈ ਭੈਣ ਭਰਾ ਆਊਗਾ ਜਦੋਂ, ਕੋਈ ਨਹੀਂ ਮਾਣ ਤਾਣ ਹੋਰ ਵੀ ਕਰਾਂਗੇ, ਚਲੋ ਬਹੁਤਾ ਜ਼ਿਆਦਾ ਨਹੀਂ ਆ ਤੇ ਮਾਣ ਤਾਣ ਕਰਾਂਗੇ।
ਜੀ ਬਿਲਕੁਲ
ਹਾਂਜੀ ਹਾਂਜੀ,
ਠੀਕ ਹੈ ਜੀ। ਸੋ ਦੋਸਤੋ 65,000 ਦੇ ਵਿੱਚੋਂ ਮਾਨਤਾਨ ਕੋਈ ਵੀਰ ਜਿਹੜਾ ਘਰੇ ਆਊਗਾ ਖਰੀਦਦਾਰ ਖਾਸ ਤੌਰ ਤੇ ਮਾਨਤਾਨ ਜਿਹੜਾ 65,000 ਦੇ ਵਿੱਚੋਂ ਕੀਤਾ ਜਾਊਗਾ, ਠੀਕ ਹੈ ਜੀ। ਮੱਝ ਚੰਗੀ ਆ, 10 ਕੁ ਦਿਨ ਜਿਹੜਾ ਵੀਰ ਸਾਂਭ ਲੂਗਾ, ਦੋ ਪੈਸੇ ਦੇਊਗੀ ਦੋਸਤੋ, ਇਹ ਵੀ ਗਾਰੰਟੀ ਵਾਲੀ ਗੱਲ ਆ, ਠੀਕ ਆ।
ਹਾਂ ਬਿਲਕੁਲ ਪਤਲੀ ਚਮੜੀ ਦੀ ਮੱਝ ਆ ਬਿਲਕੁਲ।
ਪਤਲੇ ਸਕਿਨ ਦੀ ਗੱਲ ਕਰ ਲਈਏ, ਪਤਲੀ ਸਕਿਨ ਆ, ਬਿਲਕੁਲ ਕਾਗਜ਼ ਵਰਗੀ ਪਤਲੀ ਸਕਿਨ।
ਹਾਂ ਬਿਲਕੁਲ।
ਤੇ ਥੋੜਾ ਜਿਹਾ ਇਹਨੂੰ ਆਪਾਂ ਖੋਲ ਕੇ ਇੱਕ ਵਾਰੀ ਵੀਰ ਲੰਮਾ ਤੋਰ ਦਿਆ ਜੀ, ਦਿਖਾ ਦਿੰਦੇ ਆ, ਠੀਕ ਆ। ਰੇਟ ਪੜਤਾ ਜਾਇਜ਼ ਆ ਦੋਸਤੋ, ਜਿਹੜੇ ਵੀਰ ਨੇ ਖਾਸ ਤੌਰ ਤੇ ਘਰੇਲੂ ਘਰੇ ਰੱਖਣੀ ਆ, ਉਹਦੇ ਲਈ ਜਿਹੜੀ ਦੋਸਤੋ ਬਿਲਕੁਲ ਤੋਹਫਾ ਚੀਜ਼ ਆ। ਜ਼ਿਆਦਾ ਨਹੀਂ ਤਾਂ 11 12 11 ਲੀਟਰ ਦੀ ਚਵਾਈ ਤੁਸੀਂ ਨਾਰਮਲੀ ਇਸ ਮੱਝ ਦੇ ਥੱਲਿਓਂ ਕਰ ਸਕਦੇ ਜੇ। ਬਾਕੀ ਕਿਸੇ ਤਰ੍ਹਾਂ ਦੀ ਭਾਜੀ ਕੋਈ ਭਾਰ ਪਿੱਛੇ ਦੂਜੇ ਤੀਜੇ ਦੀ ਕੋਈ ਤੰਗੀ ਪਰੇਸ਼ਾਨੀ?
ਕੁਛ ਨਹੀਂ, ਕਿਸੇ ਤਰ੍ਹਾਂ ਦਾ ਨਹੀਂ ਹੈਗਾ ਕੁਛ ਵੀ।
ਲਓ ਜੀ, ਲਾਏ ਪਈ ਹੈ ਦੋਸਤੋ।
ਹੱਥ ਨਾਲ ਮਾੜਾ ਡੱਕ ਕੇ, ਮਾੜਾ ਜਿਹਾ ਡੱਕ ਕੇ ਅੱਗੋਂ ਹੱਥ ਨਾਲ।
ਆਰਡਰ ਕੁਆਲਿਟੀ ਤੁਸੀਂ ਵੇਖੋ, ਪੱਧਰ ਬਿਲਕੁਲ ਇੱਕਸਾਰ ਲੇਵਾ ਵੀ ਕੋਈ ਬਾਧ ਨਹੀਂ, ਕੋਈ ਘਾਟ ਨਹੀਂ ਹੋਊਗੀ। ਇਸੇ ਤਰ੍ਹਾਂ ਲੇਵੇ ਦੀ ਬਣਤਰ ਬਣੀ ਜਾਣੀ ਆ। ਜਿਵੇਂ ਜਿਵੇਂ ਲੇਵਾ ਭਰੀ ਜਾਊਗਾ ਦੋਸਤੋ, ਬਿਲਕੁਲ ਫਾੜੀ ਵਾਲਾ ਚੱਡਾ, ਬਿਲਕੁਲ ਇੱਕਸਾਰ ਲੇਵਾ ਹਵਾਨਾ ਰਹੂਗਾ, ਠੀਕ ਹੈ ਜੀ। ਸੋ ਬਾਕੀ ਜਿਸ ਵੀਰ ਨੇ ਖਰੀਦਣੀ ਆ, ਤੁਸੀਂ ਤਸੱਲੀ ਆਪਦੀ ਤਿੱਪ ਕੇ ਕਰ ਲਿਓ, ਠੀਕ ਹੈ। ਠੀਕ ਹੈ ਜੀ। ਸੋ ਚੰਗੀ ਮੱਝ ਆ ਦੋਸਤੋ, ਠੀਕ ਆ। ਮੱਝ ਚੰਗੀ ਆ, ਬਾਡੀ ਬਣਤਰ ਚੰਗੀ ਆ, ਪਿੱਠ ਪੁੜਾ ਬਿਲਕੁਲ ਇੱਕਸਾਰ ਆ, ਖੁੱਡੇ ਬਿਲਕੁਲ ਇੱਕ ਪੱਧਰ ਆ। ਸੋ ਪਤਲੇ ਚੰਮ ਦੇ ਵਿੱਚ ਆ, ਬਿਲਕੁਲ ਬਰੀਕ ਸਕਿਨ, ਠੀਕ ਹੈ ਜੀ।
ਚਲੋ ਉਧਰ ਹੀ ਲੈ ਜਾਣ ਕੋਲ, ਹੁਣ ਉਧਰ ਹੀ ਲੈ ਜਾਣ।
ਪੂਰੀ ਕੁਆਲਿਟੀ ਵਾਲੀ ਆ। ਜਿਸ ਵੀਰ ਨੇ ਘਰੇ ਰੱਖਣੀ ਆ, ਤੁਸੀਂ ਜ਼ਰੂਰ ਸੰਪਰਕ ਕਰ ਲਿਓ। ਤੇ ਨੰਬਰ ਆਪਣੇ ਕੀ ਹੈ ਜੀ ਕੰਟੈਕਟ?
62397 63398।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਸਰਦਾਰ ਸਾਹਿਬ ਤੇ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਹੈ ਦੋਸਤੋ। ਬਿਲਕੁਲ ਘਰੇਲੂ ਇਹ ਮੱਝ ਆ, ਠੀਕ ਆ ਜੀ, ਵਿਕਰੀ ਦੇ ਲਈ ਅਵੇਲੇਬਲ ਆ। ਖਾਸ ਵਿਜ਼ਿਟ ਤੁਸੀਂ ਭੰਗਾਲੇ ਕਰ ਲਿਓ, ਭੰਗਾਲਾ ਪਿੰਡ ਆ ਦੋਸਤੋ, ਠੀਕ ਆ, ਮਾਝੇ ਦਾ ਪਿੰਡ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਚੈਨਲ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ।